ਇਹ ਕੋਈ ਗੱਲ ਹੈ ਕਿ ਮੈਂ ਉੱਤਰੀ ਮੇਰਾ ਤਾਂ ਗੁਰੂ।
ਉਹ ਪਹਿਲਾਂ ਅੱਗ ਲੱਗ ਰਹੀ ਹੈ।
ਨਹੀਂ ਸਰ, ਤੁਸੀਂ ਘੱਟੋ ਘੱਟ ਆਪ ਤਾਂ ਉਹ ਕਰ ਲਓ।
ਸਾਨੂੰ ਹੁਕਮ ਹੈ ਤਾਂ।
ਨਹੀਂ, ਹੁਕਮ ਤੁਸੀਂ ਵੀ ਸਾਡੇ, ਅਸੀਂ ਵੀ ਤੁਹਾਡੇ ਠੇਕੇ ਦੇ ਬਾਣ ਨੇ।
ਫਿਰ ਅਸੀਂ ਤਾਂ ਕਹਿਣ ਲੱਗੇ ਵੀ ਅਸੀਂ ਇਹ ਕਹਿਣ ਲੱਗੇ ਵੀ ਮਚਾ ਦਿਓ।
ਇਹ ਕਿਸੇ ਕਿਸਾਨ ਕਿੰਨਾ ਗਰੀਬ ਹੋਊ ਕੋਈ ਪਤਾ।
ਉਹ 4 ਵਜੇ ਸਕਦੇ ਆ ਬਾਈ।
ਅਫਸਰਾਂ ਦੇ ਹੁਕਮ ਨੇ। ਹੋਰ ਦੱਸ।
4 ਵਜੇ
ਨਹੀਂ ਵੀਰੇ, ਤੁਹਾਡਾ ਕੰਮ ਸੀ ਤੁਸੀਂ ਅੱਗ ਬੁਝਾਉਣੀ, ਤੁਸੀਂ ਆਪ ਸੀਖ ਲਾ ਕੇ ਚਾਹ ਵੀਡੀਓ ਬਣਾਉਣਾ ਮੇਰੇ, ਤੁਸੀਂ ਅੱਗ ਬੁਝਾਉਣ ਲਾਉਣ ਲੱਗ ਗਏ ਤੇ।
ਵੀਡੀਓ ਕਾਹਤੋਂ ਬਣਾਉਣਾ?
ਕੋਈ ਨਾ ਬਈ ਤਾਂ ਬਣਾ ਸਕਦਾ ਦੇਖੋ।
ਨਹੀਂ ਨਹੀਂ ਸਰਪੰਚ ਸਾਹਿਬ,
ਤੁਸੀਂ ਬਾਈ
ਨਹੀਂ, ਤੁਸੀਂ ਮੌਕੇ ਤੋਂ ਬਾਹਰ ਆਉਂਗੇ ਇੱਥੇ। ਇੱਕ ਪ੍ਰਸ਼ਾਸਨ ਮਾ ਰਾਖੀ ਲੋਕਾਂ ਦੀ ਪਬਲਿਕ ਰਾਖੀ ਵਾਸਤੇ ਰੱਖੇ ਹੋ ਤੁਸੀਂ।
ਅਸੀਂ ਆਖਿਆ ਵੀ ਅੱਗ ਲਾ ਲਓ।
ਕਿਉਂ ਲਾ ਦੀ ਅੱਗ ਤੂੰ?
ਮੈਂ ਕਿਹਾ ਕਿਉਂ ਲਾ ਦੀ ਹੈ?
ਆ ਕੇ ਤੂੰ ਤੀਲੀ ਅੱਗ ਸੇ ਉਸ ਸਾਹਮਣੇ ਬੈਠਾ ਖੇਤ ਮੈਂ।
ਸਾਡੇ ਸਾਹਮਣੇ ਆਉਂਦੇ ਤੁਸੀਂ ਸੀਖ ਘਸਾ ਕੇ ਆਪ ਅੱਗ ਲਾ ਕੇ ਵੀਡੀਓ ਬਣਾਉਣਾ ਮਾਰੇ ਤੁਸੀਂ ਇੱਥੇ ਆ ਕੇ।
ਉਹ ਮੈਂ ਕਿਉਂ ਕਰਾਂਗਾ ਲਾ?
ਫਿਰ ਮੈਂ ਕਹੀ ਜਾਂਦਾ ਮਚਾਣੀ ਨਹੀਂ।
ਉਹ ਤੇ ਘਸਾ ਦੋ।
ਫਿਰ
ਮਚਾਣੀ ਨਹੀਂ, ਫਿਰ ਭਜਾ ਦਿਓ।
ਆ ਕੀ ਬਣਿਆ ਕਿ ਕਿਸੇ ਕਿਸਾਨ ਦੇ ਤੁਸੀਂ? ਜੇ ਕੋਈ ਕਿਸਾਨ ਮਰ ਗਿਆ, ਜ਼ਿੰਮੇਵਾਰ ਤੁਸੀਂ?
ਕੌਣ?
ਜੇ ਕੋਈ ਕਿਸਾਨ ਦੁਖੀ ਹੋ ਗਿਆ, ਮਰ ਗਿਆ।
ਮੈਂ ਵੀਰੇ ਉਦੋਂ ਤੁਹਾਨੂੰ ਸਾਰਿਆਂ ਮੈਂ ਦੇਖਣ ਲੱਗਾ, ਤੁਸੀਂ ਆ ਕੇ ਆਪ ਸੀਖ ਘਸਾਈ, ਡੱਬੀ ਤੁਹਾਡੀ ਜੇਬ 'ਚ ਹੋਣੀ।
ਉਹ ਜ਼ਿੰਮੇਵਾਰ।
ਮੈਂ ਦੇਖੋ ਭਰਾ, ਤੁਹਾਡੇ ਨਾਲ ਦੇਖੋ ਮੇਰਾ ਹੋਵਾਗਾ, ਦੇਖੋ ਮੈਂ ਨਾ ਨਹੀਂ ਸਰਪੰਚ ਨਹੀਂ ਭਰਾ, ਧੱਕਾ ਨਾ ਕਰੋ ਨਾ ਹੁਣ।
ਤੂੰ ਸਰਪੰਚ ਹੈ ਤੂੰ, ਇਹ ਗੱਲਾਂ
ਮੇਰੇ ਭਾਈ ਮੇਰਾ ਹੈ ਖੁਦ।
ਮਚਾ ਦੋ ਭਰਾ।
ਉਹ ਤੇ ਮੇਰਾ ਬਾਣਾ, ਮੈਂ ਕੀ ਕਰਾਉਣਾ, ਮੈਨੂੰ ਪਤਾ।
ਨਹੀਂ, ਫਿਰ ਤੈਨੂੰ ਤਾਂ ਹੀ ਆਖਿਆ।
ਠੇਕੇ ਦੇ ਬਾਣਾ ਮੇਰੇ ਕੋਲੇ।
ਮਚਾਵੇਂਗਾ ਤੂੰ?
ਪਹਿਲਾਂ ਭੈਣ ਚੋਦ ਦੀ ਜੀਰੀ ਮਾਰ
ਨਹੀਂ, ਤੂੰ ਆ ਦੱਸ ਵੀ ਮਚਾਉਂਦਾ ਨਹੀਂ।
ਉਰੇ ਨੁਕਸਾਨ ਤਾਂ ਨਹੀਂ ਹੁੰਦਾ ਕੋਈ? ਜੀਰੀ ਵੱਡੀ ਹੋਈ ਹੈ।
ਕੋਈ ਸੜਕ ਤੇ ਨਹੀਂ ਕੋਈ ਅੱਗ ਉਧਰ ਜਾ ਕੇ ਪੈ ਗਿਆ ਥੋੜੀ ਵੀ।